ਲਓ ਵੀ ਬਾਈ, ਕਿਹੜਾ ਪਿੰਡ ਆਪਣਾ?
ਜੈਤੋ।
ਲੈ ਬਾਈ, ਬਾਈ ਜੈਤੋ ਤੋਂ ਆਇਆ ਤੇ ਆਹ ਬੱਕਰਾ ਢਾਈ ਸੌ ਰੁਪਏ ਕਿਲੋ ਦੇ ਹਿਸਾਬ ਨਾਲ, ਤੋਲ ਦੇ ਹਿਸਾਬ ਨਾਲ ਹੋ ਗਿਆ।
ਹੁਣ ਤੋਲਣਾ।
ਤੇ ਆਜੋ ਬਾਈ, ਆ ਢਾਈ ਸੌ ਨੂੰ ਤੋਲੋ ਬਾਈ। ਆ ਵੀ ਕਿੰਨੇ ਨਗ ਲਿਆਏ ਬਾਈ ਅੱਜ ਇੱਥੇ ਦੁੱਧ ਦੇ?
ਇੱਕ ਹੀ ਆ ਬਾਈ।
ਲੈ ਵੀ ਆ ਤਾਂ ਆਉਂਦੇ ਹੀ ਸੌਦਾ ਤੇਰਾ ਹੋ ਗਿਆ।
ਬੱਚਾ
ਇਹਦਾ ਚਿੱਟੀ ਅੱਖ ਦਾ। ਠੀਕ ਆ ਜੀ, ਠੀਕ ਆ ਜੀ, ਬੀਟਲ ਆ।
ਚਿੱਟੀ ਹੋਵੇ ਤੇ ਖੱਟੀ।
ਚਿੱਟੀ ਹੋਵੇ ਭਾਵੇਂ ਖਾਟੀ ਹੋਵੇ, ਇਹ ਤੇਰੇ ਸਾਹਮਣੇ ਤੋਲ ਦੇਣਾ।
ਹਾਂ,
ਲਫਾਫਿਆਂ ਵਾਲਾ ਬਾਈ ਇਹ ਤਾਂ।
ਚੱਲ ਲੈ ਲਓ ਲਫਾਫਿਆਂ ਵਾਲਾ।
ਯੱਕ ਬਈ। ਲਓ ਬਈ, ਆਹ ਵਪਾਰੀ ਆ ਮੁੰਡੇ, ਢਾਈ ਸੌ ਰੁਪਏ ਕਿਲੋ ਦੇ ਹਿਸਾਬ ਨਾਲ ਇਹ ਨਾਗ ਲੈਂਦੇ ਆ। ਲਓ ਬਈ, ਆਹ ਬੱਕਰਾ ਤੁਲ ਕੇ ਵਿਕਿਆ, ਤੀਜਾ ਨੰਬਰ, ਤੀਜੇ ਨੰਬਰ ਤੇ ਵਿਕਿਆ ਬੱਕਰਾ। ਉੱਨੀ ਕਿਲੋ, ਉੱਨੀ ਕਿਲੋ ਤਿੰਨ ਸੌ ਗ੍ਰਾਮ ਨਿਕਲਿਆ ਬਈ, ਉੱਨੀ ਕਿਲੋ ਤਿੰਨ ਸੌ ਗ੍ਰਾਮ।
ਪਾਣੀ ਕਦੋਂ ਪਿਆ ਜੀ?
ਆਹ ਬੱਕਰਾ ਢਾਈ ਸੌ ਰੁਪਏ ਕਿਲੋ ਤੁਲ ਕੇ ਵਿਕ ਗਿਆ। ਕਿਹੜੇ ਦਾ ਸੌਦਾ ਸਰਜੀਤ ਦਾ?
ਫਿਰ ਹੁਣ ਭੱਜਣਾ ਤੂੰ।
ਦੋ ਸੌ ਘੱਟ ਚਾਰ ਆਖਤਾ ਹੈ, ਚਾਰ ਆਖੀ ਜਾਂਦੇ ਮੈਂ ਕਿਹਾ।
ਇਹਦਾ ਦੋ ਸੌ ਦਾ ਹੀ ਫਰਕ ਆ, ਪਰ ਇਹਨੂੰ ਕਰ ਮਾੜਾ।
ਪੈਸੇ ਦੇ ਦੇ, ਸਾਰਾ ਕੁਝ ਹੋ ਗਿਆ।
ਬੱਕਰੀ ਦਾ ਸੌਦਾ।
ਬਾ ਲਿਖਾਈ ਕਰਾ ਲਾ, ਲਿਖਾਈ ਆਪਦੀ ਕਰਾ ਲਾ ਤੂੰ।
ਕਿੰਨੇ ਦਾ ਹੋ ਗਿਆ?
ਇਹ ਚਾਰ ਦੀ ਹੋ ਗਈ ਲਿਖਾਈ, ਇਹ ਨਹੀਂ ਕਰਾਉਣੀ ਹੈ। ਨਹੀਂ ਨਹੀਂ
ਨਹੀਂ ਨਹੀਂ ਨਹੀਂ,
ਉਹ ਆਪੋ ਆਪਣੀ ਕਰਾ ਲਓ ਯਾਰ ਲਿਖਾਈ ਨਾ ਯਾਰ, ਐ ਕਰੋ, ਗਰੀਬ ਬੰਦਾ ਉਹ ਵੀ।
ਆਪੋ ਆਪ ਦੀ ਲਿਖਾਈ।
ਮੰਡੇ ਯਾਰ, ਲਿਖਾਈ ਦੇ ਰੌਲਾ।
ਲਿਖਾਈ ਦਾ ਨਾ ਰੌਲਾ ਪਾਇਆ ਕਰੋ।
ਚੱਲ ਹੋ ਗਿਆ ਯਾਰ।
ਲਓ ਵੀ, ਬਹੁਤ ਵਧੀਆ ਸੌਦਾ ਹੋ ਗਿਆ। ਸਰਜੀਤ ਨੇ ਲਈ ਆ ਇਹ, ਗੱਡੀਆਂ ਵਾਲਿਆਂ ਦੇ ਮੁੰਡੇ ਨੇ। ਚਾਰ ਹਜ਼ਾਰ ਦੀ ਲਿਖਾਈ ਆਪੋ ਆਪਣੀ। ਲਓ ਵੀ, ਆਹ ਤੁਹਾਨੂੰ ਦੁਬਾਰਾ ਦਿਖਾ ਦਿੰਦੇ ਆ, ਦੋਦਾ ਮੰਡੀ ਤੇ ਧੜਾ ਧੜ ਸੌਦੇ ਹੋ ਰਹੇ ਆ। ਚਾਰ ਹਜ਼ਾਰ ਦੀ ਗੱਭਣ ਪੱਠ ਇਹ ਬਾਈ ਮੁਕਤਸਰੀਆਂ ਨੇ ਵੇਚੀ ਆ ਸਰਜੀਤ ਗੱਡੀਆਂ ਵਾਲੇ, ਲਿਖਾਈ ਆਪੋ ਆਪਣੀ ਆ।
ਇਹ ਜਵਾਕ ਹੀ ਸੂਣ ਵਾਲਾ, ਪਰ ਪਹਿਲੇ ਵਾਰੀ ਵਿਚਾਰੇ ਨੇ ਲੈਣੀ ਆ ਪੱਠ।
ਪਚਵੰਜਾ ਸੌ ਦੀ ਦੇਊਂਗਾ ਬਾਈ ਯਾਰ, ਏਦੂ ਘੱਟ।
ਲੈ ਵੀ ਕੁਲਦੀਪ ਨੇ ਪੱਠਾਂ ਬੱਕਰੀਆਂ ਲਈਆਂ ਦੋ, ਇੱਕ ਪੱਠ ਤੇ ਇੱਕ ਬੱਕਰੀ ਦੋਦਾ ਮੰਡੀ ਤੋਂ।
ਉਹਨੂੰ ਛੱਡ।
ਚਾਰ ਸੌ ਰੁਪਿਆ ਬਾਈ ਲਿਖਾਈ ਪੈ ਗਿਆ ਮੈਨੂੰ।
ਲਿਖਾਈ ਵੀ
ਗੱਲ ਸੁਣ, ਤੂੰ ਕਿੰਨੇ ਦਿਨ ਦੱਸ ਦੱਸ ਦੇ।
ਮੈਂ ਇੱਕੋ ਗੱਲ ਪੰਤਾਲੀ ਸੌ ਨਹੀਂ ਨਹੀਂ ਵਿੱਚ।
ਉਹ ਲਿਆ ਯਾਰ, ਫੜਾ ਯਾਰ। ਓਏ ਆਇਆ ਯਾਰ, ਓਏ ਉਰੇ ਆ ਯਾਰ।
ਆਹ ਪੱਠ ਦਾ ਸੌਦਾ ਚੱਲ ਰਿਹਾ। ਇਹ ਅੱਜ ਜੋੜਾ ਲਿਆ ਸੀ ਇੱਥੋਂ।
ਆ ਲੈ ਰਾਜੂ ਦੀ ਬਣਾ।
ਪੰਤਾਲੀ ਸੌ ਉਹ ਰੱਖ ਲੈ ਯਾਰ।
ਕਿਵੇਂ ਹੋਊਗੀ?
ਚੱਲ ਯਾਰ, ਪੰਜ ਹਜ਼ਾਰ ਪੂਰਾ ਯਾਰ, ਪੰਜ ਹਜ਼ਾਰ ਪੂਰਾ ਬਸ।
ਜਾਂ ਪੰਜ ਹਜ਼ਾਰ ਦੀ ਹੋਊ।
ਹੋ ਗਈ ਯਾਰ ਬਾਈ।
ਉਹ ਪੰਜ ਦੀ
ਹੋ ਗਈ ਬਾਈ, ਹੋ ਗਈ।
ਪੰਜ ਦੀ ਹੋ ਗਈ।
ਨਾ ਬਈ, ਪੰਜ।
ਜਾਂ ਲਿਖਾਈ ਕਰਾ ਦਿਓ ਯਾਰ ਪੰਜ।
ਲਿਖਾਈ ਤੇਰੀ ਆ।
ਨਹੀਂ, ਲਿਖਾਓ ਆਪੋ ਆਪਣੀ।
ਲਿਖਾਈ ਆਪੋ ਆਪਣੀ ਕਰਾ ਲਾਂਗੇ ਯਾਰ, ਐਵੇਂ ਲਿਖਾਈ ਪੁੱਛਣਾ ਮਾਰ ਛੱਡੀ ਇਹਨਾਂ ਨੂੰ ਬਸ ਯਾਰ, ਜਾਣ ਦੇ ਬਸ।
ਉਹ ਜਵਾਕ ਆ ਯਾਰ।
ਯਾਰ ਬਸ ਹੋ ਗਈ ਯਾਰ।
ਆ ਚਲੋ ਬਈ, ਲਓ ਵੀ ਕੁਲਦੀਪ ਨੇ ਪੱਠ ਵੇਚਤੀ। ਆਪਣਾ ਪਿੰਡ ਕਿਹੜਾ ਲੈਣ ਵਾਲਿਆਂ ਦਾ ਕਾਕਾ, ਕਿਹੜਾ ਪਿੰਡ ਆ?
ਆ ਆ ਆਪਾਂ ਲਈ ਆ।
ਦੋਦਾ ਹੀ, ਠੀਕ ਹੈ।
ਚੱਲ ਤੂੰ ਫੜ ਪੱਟ।
ਆ ਜਾ ਬਈ।
ਉਹ ਪਹਿਲਾਂ ਵੀ ਆ ਤੇਰੇ ਕੋਲੇ ਕੋਈ ਪਤਾ?
ਇਹ ਨਹੀਂ, ਨਵੀਂ ਆ, ਪਹਿਲਾਂ ਹੀ ਆ ਹੈ।
ਲਓ ਬਈ, ਆਹ ਪੱਠ ਮੁੰਡੇ ਨੇ ਲੈ ਲਈ।
ਡੇਢ ਮਹੀਨਾ ਮਸਾਂ ਕੱਢੂਗੀ।
ਡੇਢ ਕੱਢ ਜੇ, ਦੋ ਕੱਢ ਜੇ।
ਵਿਖਾਈ ਬਾਈ, ਐ ਨੂੰ ਕਰਕੇ ਕਰਾਂ।
ਆ ਲੈ ਵੇਖ ਬਾਈ।
ਐ ਨੂੰ ਕਰਦੇ ਐ ਨੂੰ।
ਭਾਵੇਂ ਇਹਦੀ ਜਵਾਕ ਦੀ ਬਣਾ ਬੁਲਾਈ ਬੋਲ।
ਹਾਂ ਹਾਂ, ਕਿੰਨਵੀਂ ਚ ਪੜਦਾ ਪੁੱਤ?
ਛੇਵੀਂ ਚ।
ਛੇਵੀਂ ਚ। ਕਿੰਨੀਆਂ ਬੱਕਰੀਆਂ ਰੱਖਣੀਆਂ ਫਿਰ, ਕੀ ਪਲਾਨ ਬਣਾਇਆ?
ਇੱਕ ਹੀ ਹੈ ਤਾਂ ਲਈ।
ਅਜੇ ਇੱਕ ਹੀ ਲਈ ਆ।
ਸ਼ੁਰੂ ਹੀ ਕਰਨਾ ਹਜੇ ਤਾਂ।
ਸ਼ੁਰੂ ਹੀ ਕਰਨਾ ਕੰਮ, ਠੀਕ ਆ ਯਾਰ ਫਿਰ।
ਫੇਰ ਵੇਖਿਆ ਕਰਾਂਗੇ।
ਇਹ ਸੂਣ ਵਾਲੀ ਆ ਬੱਲਿਆ। ਤੇ ਚਲੋ ਗਿਣੋ ਪੈਸੇ ਬਾਈ।
ਆ ਜਾ ਲਿਆ।
ਲੈ ਵੀ ਨੇੜੇ ਹੋ ਜਾ ਉਧਰ।
ਬੰਦ।
ਆ ਵੀ ਮੁੰਡੇ ਦਾ ਇਹ ਸ਼ੌਂਕ ਸੀਗਾ, ਦੇਸੀ ਪੱਠ ਮੁੰਡੇ ਨੂੰ ਲੈਤੀ ਆ।
ਸੂਣ ਵਾਲੀ ਆ ਬਾਈ, ਸਾਢੇ ਤਿੰਨ ਮਹੀਨੇ ਦੀ।
ਸਾਢੇ ਤਿੰਨਾਂ ਮਹੀਨੇ ਦੀ ਗੱਭਣ ਆ, ਉਹ ਦੱਸਤੀ ਇਹਨੂੰ। ਤੇ ਬਾਈ ਆ ਪੈਸੇ ਗਿਣੀ ਜਾਂਦੇ।
ਹੱਥ ਹੀ ਲਵਾ ਦਾ ਆਪਾਂ ਬੱਚੇ ਨੂੰ ਗਾਂ ਇਹਦੀ ਹੁਣ ਜ਼ਿੰਮੇਵਾਰੀ।
ਨਹੀਂ ਨਹੀਂ, ਉਹ ਤਾਂ ਪਤਾ ਹੀ ਆ।
ਨਹੀਂ ਬਾਈ।
ਸਹੀ ਆ।
ਇਹਨੂੰ ਮੈਂ ਕਿਹਾ ਫੜ ਲੈ ਇਹਨੂੰ।
ਆ ਬਾਈ ਮੰਡੀ ਤੇ ਪਹੁੰਚੇ ਆ, ਸਾਰਿਆਂ ਦਾ ਧੰਨਵਾਦ ਮੰਡੀ ਤੇ ਪਹੁੰਚਣ ਦੇ ਲਈ। ਬਹੁਤ ਵਧੀਆ ਸੌਦੇ ਹੋਏ ਦੋਸਤੋ ਅੱਜ ਦੋਦਾ ਬੱਕਰਾ ਮੰਡੀ ਤੇ। ਜਿੰਨੇ ਮੇਰੇ ਬੱਕਰੀ ਪਾਲਕ ਵੀਰ ਆ, ਜਰੂਰ ਪਹੁੰਚਿਆ ਕਰੋ ਤੇ ਇਸ ਮੰਡੀ ਦੀ ਰੌਣਕ ਨੂੰ ਵਧਾਇਆ ਕਰੋ ਦੋਸਤੋ। ਤੀਜੀ ਚੌਥੀ ਮੰਡੀ ਆ ਇਹ, ਲਗਾਤਾਰ ਸੌਦੇ ਹਰੇਕ ਮੰਡੀ ਤੇ ਵੱਧਦੇ ਜਾਂਦੇ ਆ।
ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ।
ਨਹੀਂ, ਉਹ ਮਿੱਠੂ।
ਆ ਲਵੇ ਛੋੜ ਕਰ।
ਗਿਣ ਲਾ ਵੀ ਕੁਲਦੀਪ।
ਕਰਦੇ ਯਾਰ,
ਕਰਦੇ, ਖੁਸ਼ ਹੋ ਕਰ।
ਕਰਦੇ ਯਾਰ, ਕੋਈ ਕਿੱਡੀ ਗੱਲ
ਵਾਹ ਗਿਆ ਯਾਰ,
ਐਵੇਂ ਜਵਾਕ ਠੰਡ ਪੈ ਗਿਆ ਸਾਡਾ।
ਲਓ ਵੀ ਸੌਦਾ ਸਿਰੇ ਚੜ ਗਿਆ। ਅਗਲਾ ਸੌਦਾ ਤੁਹਾਨੂੰ ਇਸੇ ਤਰ੍ਹਾਂ ਦਿਖਾਉਂਦੇ। ਕੀ ਹਿਸਾਬ ਕਿਤਾਬ ਆ, ਸੌਦਾ ਕੀ ਕਰੀ ਜਾਂਦੇ ਆ ਆ ਮੁੰਡੇ ਨੂੰ?
ਹਾਂ ਯਾਰ ਆਪੋ।
ਓ ਯਾਰ, ਪੈਂਤੀ ਸੌ ਤੁਸੀਂ ਇਹਨੂੰ ਬੱਤੀ ਸੌ ਛੱਡਦੀ, ਮੈਂ ਲਿਖਾਈ ਆਪਦੀ ਕਰਾ ਲਾ।
ਸੌ ਰੁਪਿਆ ਪੈਂਦਾ ਆਪਾਂ ਨੂੰ। ਸੌ ਹੀ ਮਿਲਣੀ।
ਆ ਬੱਕਰੀ ਦਾ ਸੌਦਾ ਹੈ ਜੀ।
ਨਹੀਂ ਨਹੀਂ, ਇੰਨਾ ਨਹੀਂ ਫਿਰ। ਆਇਆ ਯਾਰ।
ਉਹ ਕਿੰਨੇ ਬਾਪੂ ਆਖਤਾ?
ਆਪਦੀ ਕਰਾ ਤੂੰ ਲਿਖਾਈ।
ਸਰਜੀਤ ਕਿਵੇਂ ਕੀਤਾ, ਕਿਵੇਂ ਕਰਦੇ ਆ?
ਬੱਤੀ ਸੌ ਨੂੰ ਦੇਤਾ ਮੈਂ ਕਿਹਾ ਆਪੋ ਆਪਦੀ ਲਿਖਾਈ। ਤੇਤੀ ਸੌ ਗਿਆ ਨੂੰ ਲਿਖਾਈ ਆਪਦੀ ਕਰਾ ਲੈਣਾ। ਕਿੱਡੀ ਕਿ ਬੱਕਰੀ ਸੂਣ ਵਾਲੀ ਬੱਕਰੀ ਇਹ। ਇਹ ਕਿਹੜਾ ਕੋਈ, ਹਾਂ, ਇਹ ਕਿਹੜਾ ਫੰਡਰ ਦਿੱਤੀ ਤੈਨੂੰ ਕੋਈ ਨਾ ਕੋਈ।
ਨਹੀਂ ਤਾਂ ਤੋਲ ਕੇ ਵਿਕ ਜੂਗੀ ਇੰਨੇ ਚ ਤਾਂ ਇਹ।
ਉਹ ਲੈ ਠੀਕ ਹੈ, ਰੱਖ ਲੈ ਸੌ ਪੰਜਾਹ
ਲਈ ਨਾ ਯਾਰ।
ਲੈ ਲੈ ਫਿਰ ਤੂੰ ਲੈਣੇ ਸੌ। ਹਾਂ, ਸੌ ਪੰਜਾਹ ਕੀ ਆ ਯਾਰ।
ਲਿਖਾਈ ਤੇਰੀ ਆ।
ਲਿਖਾਈ ਤੈਨੂੰ ਸੌ ਚ ਵੀ ਕੋਈ ਨਹੀਂ ਲੱਗਦਾ।
ਫੌਜ ਕਿਉਂ ਛੱਡਦਾ, ਲੈ ਜਾ ਤੂੰ।
ਲਿਖਾਈ ਪਿੱਛੇ ਕਰੀ ਜਾਂਦਾ ਇਹ।
ਲਓ ਵੀ ਉਹ ਕਾਲੀ ਬੱਕਰੀ ਦਾ ਸੌਦਾ ਚੱਲਦਾ ਗੱਡੀਆਂ ਵਾਲਿਆਂ ਨਾਲ।
ਕੋਈ ਸੌ ਰੁਪਏ ਨਾਲ ਕੀ ਤੂੰ।
ਉਹ ਲੈ ਜਾ ਸਰਜੀਤ ਯਾਰ, ਕਿਉਂ ਸੌ ਪਿੱਛੇ?
ਹੋ ਗਿਆ, ਤੂੰ ਲਿਖਾਈ ਕਰਾ, ਚੱਲ ਚੱਲ ਗਏ।
ਉਹ ਗੱਬਣ ਬੱਕਰੀ ਆ।
ਨਾ ਤੂੰ, ਮੈਂ ਜ਼ਿੰਮੇਦਾਰ ਆ ਯਾਰ, ਤੂੰ ਪਾਸ ਪੈਸੇ ਲੈ ਆਈ, ਇੰਨੀ ਪੰਚਾਇਤ ਤੋਂ ਨਹੀਂ ਮੇਰੀ ਬੱਕਰੀ ਬਣ।
ਹੋ ਗਿਆ ਯਾਰ ਮੈਂ ਬਸ।
ਚਲੋ ਸਹੀ ਆ ਬਾਈ ਜੀ।
ਉਹ ਲੈ ਲੈ ਬਾ, ਠੀਕ ਆ ਫਿਰ, ਜੇ ਇੰਨੀ ਦਿੰਦਾ ਤਾਂ ਦੇਈ ਜਾਂਦਾ।
ਉਹ ਮਹੀਨਾ ਸਾਂਭ ਕੇ ਬੱਕਰੀ ਰੁਪਈਏ ਰੁਪਈਏ ਦੇ ਜੂ ਤੈਨੂੰ, ਦਸ ਹਜ਼ਾਰ ਤੋਂ ਬਾਹਰ ਵੇਚ ਜੂ।
ਸੌ ਰੁਪਏ ਪਿੱਛੇ ਨਾ ਛੱਡ।
ਇਹਦਾ ਸਮਝ ਗਾਣੀ ਤਾਂ
ਚੱਲ ਵੀ ਬਾਪੂ ਲਿਖਾ।
ਉਹ ਦੇ ਦੇ ਪੈਸੇ ਗਿਣ ਲੈ।
ਕਿੰਨੇ ਦਾ ਕਰਤਾ ਫਿਰ ਹੁਣ?
ਬੱਤੀ ਸੌ ਦਾ ਲਿਖਾਈ ਮੇਰੀ।
ਠੀਕ ਆ ਜੀ। ਲਓ ਵੀ ਬੱਤੀ ਸੌ ਦੀ ਹੋ ਗਈ ਇਹ ਬੱਕਰੀ ਤੇ ਲਿਖਾਈ ਉਹਦੀ ਹੋ ਗਈ ਗੱਡੀਆਂ ਵਾਲੇ ਸਰਜੀਤ ਦੀ।
ਬਸ ਗੱਲ ਕੋਈ।
ਆ ਬਾਈ ਸੌਦੇ ਦੇ ਦੌਰਾਨ ਕੋਲੇ ਖੜੇ ਆ ਤੇ ਪੈਸੇ ਬਾਪੂ ਨੂੰ ਦੇਤੇ ਆ।
ਤੇਰੇ ਨਾਲ ਟੈਨਸ਼ਨ ਲਈ ਨਾ ਮਾੜੀ ਮਾੜੀ ਗੱਲ ਦੀ। ਚੱਲ ਚੰਗਾ ਏ, ਜਾ ਯਾਰ ਬਾਈ ਨਾਲ ਆ ਵੇਖ ਅੱਗੇ ਵਿਚਾਰੇ ਨੂੰ।
ਲੈ ਹੁਣ ਸੋਟ ਕਰਦੀ ਛੋੜ ਨਾ ਕਰ
ਹਜ਼ਾਰ ਆ।
ਅਗਲਾ ਸੌਦਾ ਤੁਹਾਨੂੰ ਦਿਖਾਉਣੇ ਆ ਦੋਸਤੋ, ਜੁੜੇ ਰਹੋ ਜੀ ਆਪਣੇ ਚੈਨਲ ਦੇ ਨਾਲ।
ਦੋ ਸੌ ਤਿੰਨ ਹਜ਼ਾਰ ਦੇ ਗਿਆ।
ਲਿਖਾਈ ਤੇਰੀ ਹੋਊ।
ਨੌ ਹਜ਼ਾਰ ਰੁਪਏ ਦੀਆਂ ਸਾਰੀਆਂ ਲਾਈਨਾਂ, ਲਿਖਾਈ ਆਪੋ ਆਪਦੀ।
ਨਹੀਂ ਨਹੀਂ, ਲਿਖਾਈ ਤੂੰ ਆਪਦੀ ਕਰ।
ਲਿਖਾਈ ਲਿਖਾਈ ਤੇਰੀ ਹੋਊ।
ਸਾਡੇ ਵੀ ਪੱਲੇ ਕੋਈ ਬਾਹਰ
ਦਸ ਹਜ਼ਾਰ ਹੋ ਗਿਆ।
ਕਿੰਨੀਆਂ ਬਾ- ਕੁਲਦੀਪ ਕਿੰਨੇ ਨਾਗਾ ਕੁਲਦੀਪ?
ਇਹ ਕਿਧਰ ਨੂੰ ਗੱਲ ਗਈ?
ਉਹ ਕਿੰਨੇ ਨਾਗਾ ਬਾਈ?
ਗੱਲ ਨੂੰ ਕੀ ਆ?
ਉਹ ਕੋਈ ਲਿਖਾਈ ਦਾ ਆਪਦੀ ਘਰ ਆ।
ਪੰਜ ਤੇ ਤੂੰ ਕਿਹੜਾ ਸਾਰੀ ਫੜਾ ਦੀ ਸਾਨੂੰ? ਤੂੰ ਤੂੰ ਫੜਾ ਦੀ
ਸੌਦਾ ਮੈਂ ਚਲਾਈ ਜਾਂਦਾ।
ਸੌਦਾ ਇਹਦਾ ਚੱਲੀ ਜਾਂਦਾ ਸੀ।
ਤੇ ਤੂੰ ਕਿਹੜਾ ਫੜਾ ਯਾਰ? ਤੈਨੂੰ ਮੈਂ ਤਾਂ ਗੱਲ ਹੀ ਚੱਲਦੀ ਸੀ।
ਨੌ ਹਜ਼ਾਰ ਰੁਪਏ ਦੀਆਂ ਛੇ ਲੈਣਾ ਯਾਰ।
ਹਾਲੇ ਤਾਂ ਆਪਣੀ ਗੱਲ ਲਿਖਾਈ ਦੀ।
ਉਹ ਕਿੱਥੇ ਹੀਰੇ ਨਹੀਂ ਦਾ
ਸਾਰਿਆਂ ਨੂੰ
ਦਸ ਹਜ਼ਾਰ ਦੀ ਗੱਲ ਹੋਈ ਆ ਨਾ।
ਹਾਂ, ਲਿਖਾਈ ਆਪੋ ਆਪਣੀ, ਲਿਖਾਈ ਆਪੋ ਆਪਣੀ ਆ।
ਲਓ ਛੀ ਨਾਗ ਨਾਗ ਤੁਹਾਨੂੰ ਦਿਖਾ ਦਿੰਨੇ ਆ, ਤਿੰਨ ਨਾਗ ਆ। ਕਿੰਨੇ ਚ ਹੋ ਗਿਆ? ਦਸ ਹਜ਼ਾਰ ਚ
ਦਸ ਹਜ਼ਾਰ ਲਿਖਾਈ ਆਪੋ ਆਪਣੀ ਯਾਰ।
ਚਾਰ ਨਾਗ ਤਾਂ ਆਹ ਹੋ ਗਏ, ਇੱਕ ਆਹਾ ਪੰਜਵਾਂ, ਹਾਂ ਛੀਏ ਨਾਗ ਕਰ ਲਏ, ਪੂਰੇ ਦਸ ਦੇ ਹੋ ਗਏ।
ਸੀ ਉਹ ਛੇ
ਲਓ ਵੀ ਆਹ ਬੱਕਰਾ ਬਾਈ ਲੈ ਕੇ ਆਇਆ ਆਪਣੇ ਦੋਦਾ ਮੰਡੀ ਤੇ। ਤੇ ਬਾਈ ਕਿਹੜਾ ਪਿੰਡ ਆਪਣਾ?
ਭੁੱਲਰ ਹੈ ਜੀ।
ਭੁੱਲਰ। ਤੇ ਭੁੱਲਰ ਇੱਥੋਂ ਰਹਿ ਜਾਂਦਾ ਤਿੰਨ ਕੁ ਕਿਲੋਮੀਟਰ ਵਾਟ। ਕੀ ਮੁੱਲ ਮੰਗਿਆ ਬਾਈ ਇਹਦਾ?
ਇਹਦਾ ਯਾਰ ਬਾਈ ਮੰਗਿਆ ਤਾਂ ਪੰਜ ਆ ਯਾਰ।
ਹੂੰ
ਤੇ ਬਾਈ ਹੁਣ ਤਿੰਨ ਹੀ ਲਾਉਂਦੇ ਆ।
ਯਾਰ ਇਹ ਤੋਲ ਨਾਲ ਹੀ ਵਿਕਣਾ ਬਾਈ, ਨਸਲ ਤਾਂ ਇਹ ਹੈ ਨਹੀਂ।
ਛੇ ਕਿਲੋ ਬੱਚੇ ਦੇ ਪੈਸੇ ਲਾ।
ਓਏ ਇੱਕ ਹੀ ਗੱਲ ਕੀਤੀ ਆ ਬਾਈ, ਤੈਨੂੰ ਪੱਚੀ ਸੌ ਨਹੀਂ ਕਿਹਾ, ਕੋਈ ਦੋ ਹਜ਼ਾਰ ਨਹੀਂ ਕਿਹਾ। ਜਾਂਦੇ ਸੀ ਇਹ ਤੁਰਦੇ ਸੀ ਜੇ ਫੜਨੇ ਤਾਂ ਲੈ।
ਚੱਲ ਪੰਜ ਸੌ ਹੋਰ।
ਉਹ ਪੰਜ ਸੌ ਵਾਲੀ ਗੱਲ ਹੁੰਦੀ ਤਾਂ ਉਹਦੀ ਪਾ ਦਿੰਦੇ।
ਤਿੰਨ ਹਜ਼ਾਰ ਨਹੀਂ ਯਾਰ।
ਉਹ ਵੀਰੇ
ਜਦੋਂ ਮੈਂ ਘਟ ਗਿਆ ਤੇ ਯਾਰ
ਬਾਈ ਪੱਚੀ ਸੌ ਪਾ ਕੇ ਫਿਰ ਬਾਈ ਨਹੀਂ ਪੈਂਦਾ।
ਹੋਰ ਪਾ ਦੇ ਯਾਰ ਇੱਕ ਨਾ।
ਲਿਖਾਈ ਕਰਾ ਦੇ ਜਾ।
ਹਲ ਉਹਦਾ ਫੜ ਲੈ ਤਿੰਨ ਜਾਂ ਲਿਖਾਈ ਦਾ ਅਸੀਂ ਦੇ ਦਿੰਨੇ।
ਚੱਲ ਠੀਕ ਆ। ਉਹ ਦੋ ਸੌ ਲੱਗੂਗਾ ਬਾਈ ਲਿਖਾਈ ਦਾ, ਦੋ ਸੌ ਲੱਗਦਾ।
ਦੋ ਸੌ
ਆ ਲੈ ਤੂੰ ਤਰਦਾ ਰੱਖ ਆਪਦਾ।
ਭਰਾਵਾ ਤਰਦਾ ਤਿੰਨ ਹਜ਼ਾਰ ਵੱਡੇ ਵੀਰ।
ਹਾਂ ਤੂੰ ਤਰਦਾ ਤਿੰਨ ਹਜ਼ਾਰ ਰੱਖ, ਆਪੇ ਖਰਚਾ ਕਰਨਗੇ ਉਤਲਾ।
ਨਾਂ ਲਿਖਾ ਦੇ ਉੱਥੇ ਆ ਜਾ।
ਚੱਲ ਆ ਜਾ ਬਾਈ। ਲਓ ਜੀ ਸੌਦਾ ਇੱਕ ਹੋਰ ਹੋ ਗਿਆ।
ਕਾਟੂ
ਥੱਲੇ ਰੱਖ ਇਹਨੂੰ, ਥੱਲੇ ਹੀ ਰੱਖ ਵਿਖਾਈਏ। ਆਹਾ ਬੱਚਾ ਹੈ ਦੋਸਤੋ ਕ੍ਰਾਸ ਬਰਬਰੀ, ਇਹ ਲਿਆ ਬਾਈ ਮਨਦੀਪ ਬਠਿੰਡੇ ਵਾਲੇ ਨੇ ਤੇ ਬਹਿਮਣ ਦਵਾਨੇ ਵਾਲੇ ਮੁੰਡੇ ਨੇ। ਬਹੁਤ ਬਹੁਤ ਧੰਨਵਾਦ ਜੀ।